ਆਉਣੀ ਜਾਣੀ ਛੱਡ ਗਿਆ ਵੀਰ ਨਾ ਕੀਮਤ ਵਸੀਆਂ ਤੇਰੇ ਵੇ, ਚੰਦਾਂ ਬਾਝ ਨਾ ਸੌਂਦੀਆਂ ਰਾਤਾਂ, ਚੰਦਾਂ ਬਾਝ ਨਾ ਸੌਂਦੀਆਂ ਰਾਤਾਂ, ਤਾਰਿਆਂ ਬਾਝ ਹਨੇਰੇ, ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ।
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ,
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ,
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਅੱਛਾ, ਜਿਹੜੀ ਆਪਾਂ ਆਹ ਬੋਲੀ ਪਾਉਣੀ ਹੈ ਨਾ, ਇਹ ਸਾਰੀਆਂ ਬੀਬੀਆਂ ਨੂੰ ਸ਼ਾਇਦ ਆਉਣੀ ਚਾਹੀਦੀ ਅੱਜ ਕੱਲ੍ਹ ਦੀ ਯੰਗਸਟਰ ਕੁੜੀਆਂ ਨੂੰ, ਕਿਉਂਕਿ ਆਪਾਂ ਤਾਂ ਪਿੰਡਾਂ ਦੇ ਵਿੱਚ ਇਹ ਪਾਉਂਦੇ ਹੁੰਦੇ ਸੀ। ਸੁਣਿਓ। ਮਾਛੀਵਾੜੇ ਮਾਛੀਵਾੜੇ ਮੀਂਹ ਪੈਂਦਾ ਨੀ, ਮੇਰਾ ਭਿੱਜ ਗਿਆ ਵਰੀ ਦਾ ਲਹਿੰਗਾ।
ਓ ਮਾਛੀਵਾੜੇ ਮਾਛੀਵਾੜੇ ਮੀਂਹ ਪੈਂਦਾ ਨੀ, ਮੇਰਾ ਭਿੱਜ ਗਿਆ ਵਰੀ ਦਾ ਲਹਿੰਗਾ।
ਮਾਛੀਵਾੜੇ ਮਾਛੀਵਾੜੇ ਮੀਂਹ ਪੈਂਦਾ ਨੀ, ਮੇਰਾ ਭਿੱਜ ਗਿਆ ਵਰੀ ਦਾ ਲਹਿੰਗਾ।
ਓ ਮਾਛੀਵਾੜੇ ਮਾਛੀਵਾੜੇ ਮੀਂਹ ਪੈਂਦਾ ਨੀ, ਮੇਰਾ ਭਿੱਜ ਗਿਆ ਵਰੀ ਦਾ ਲਹਿੰਗਾ।